ਸਮਾਜ ਸੇਵੀ ਗਗਨ ਲੇਹਲ ਦੀ ਅਗਵਾਈ ਦੇ ਵਿੱਚ ਹੜ੍ਹ ਪੀੜਤਾਂ ਦੇ ਮਦਦ ਦੇ ਲਈ ਰਾਸ਼ਨ ਲੈ ਕੇ ਪਿੰਡ ਲੇਹਲ ਤੋਂ ਹੋਏ ਰਵਾਨਾ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਕੁਦਰਤ ਦੀ ਆਫਤ ਆਈ ਹੈ ਤੇ ਕਈ ਪਿੰਡਾਂ ਦੇ ਵਿੱਚ ਹੜ੍ਹ ਆਉਣ ਕਾਰਨ ਲੋਕੀ ਬੇਘਰ ਹੋ ਗਏ ਹਨ, ਲੋਕਾਂ ਦਾ ਵੱਡਾ ਨੁਕਸਾਨ ਹੋਇਆ ਹੈ, ਜਿਸ ਦੇ ਵਿੱਚ ਕਈ ਕਿਸਾਨਾਂ ਦੀਆਂ ਫਸਲਾਂ ਵੀ ਤਬਾਹ ਹੋ ਗਈਆਂ ਹਨ ਅਤੇ ਕੁਝ ਲੋਕ ਆਪਣੇ ਘਰ ਛੱਡ ਕੇ ਜਾ ਰਹੇ ਹਨ। ਜਿੱਥੇ ਸਰਕਾਰ ਆਪਣਾ ਫਰਜ਼ ਨਿਭਾ ਰਹੀ ਹੈ, ਉੱਥੇ ਸਮਾਜ ਸੇਵੀ ਸੰਸਥਾਵਾਂ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਰਾਸ਼ਨ ਲੈ ਕੇ ਪਹੁੰਚ ਰਹੀਆਂ ਹਨ। ਉੱਥੇ ਹੀ ਅੱਜ ਧਾਰੀਵਾਲ ਸਮਾਜ ਸੇਵੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗਗਨਦੀਪ ਸਿੰਘ ਲੇਹਲ ਦੀ ਅਗਵਾਈ ਦੇ ਵਿੱਚ ਰਾਸ਼ਨ ਲੈ ਕੇ ਪਿੰਡ ਲੇਹਲ ਤੋਂ ਨਵਾਂ ਟਾਂਡਾ ਚੰਡੀਗੜ੍ਹ ਦੇ ਲਈ ਰਵਾਨਾ ਹੋਏ ਹਨ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਅਤੇ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ ਨੇ ਦੱਸਿਆ ਕਿ ਅੱਜ ਸਾਡੇ ਨਾਲ ਨਰਾਇਣ ਮਲਹੋਤਰਾ, ਨੋਨੀ ਖੋਸਲਾ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਾਈਕਲ ਸਹੋਤਾ, ਸਾਜਨ ਕੁਨਾਲ ਚੱਢਾ ਤੇ ਹੋਰ ਨੌਜਵਾਨ, ਅਸੀਂ ਅੱਜ ਸਮਾਜ ਸੇਵੀ ਆਮ ਆਦਮੀ ਪਾਰਟੀ ਦੇ ਸੀਨੀਅਰ ਯੂਥ ਆਗੂ ਸਾਬਕਾ ਸਰਪੰਚ ਗਗਨਦੀਪ ਸਿੰਘ ਲੇਹਲ ਦੀ ਅਗਵਾਈ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਰਾਸ਼ਨ ਲੈ ਕੇ ਜਾ ਰਹੇ ਹਾਂ। ਉਹਨਾਂ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਕੋਈ ਵੀ ਦੁਕਾਨਦਾਰ ਰਾਸ਼ਨ ਮਹਿੰਗੇ ਭਾਅ ਵਿੱਚ ਨਾ ਵੇਚੇ। ਜੋ ਕੁਦਰਤ ਦੀ ਆਫਤ ਆਈ ਹੈ, ਇਸ ਵਿੱਚ ਸਾਨੂੰ ਸਾਰਿਆਂ ਨੂੰ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਉਹਨਾਂ ਨੇ ਆਖਿਆ ਕਿ ਲੋੜ ਅਨੁਸਾਰ ਹੋਰ ਵੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਉਹਨਾਂ ਵੱਲੋਂ ਅਗਲੇ ਦਿਨਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਵੇਗਾ। ਦੇਖੋ Tv news India ਦੋ ਸੌ ਪੈਂਹਠ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਇਹ ਜੀ ਅੱਜ ਅਸੀਂ ਸਾਰੇ ਕਾਉਂਸਲਰ, ਸੀਨੀਅਰ ਆਗੂ ਗਗਨਦੀਪ ਸਿੰਘ ਲੇਹਲ, ਜਿਹਨੂੰ ਆਪਾਂ ਗਗਨ ਸਰਪੰਚ ਵੀ ਕਹਿੰਦੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਆ ਆਮ ਆਦਮੀ ਪਾਰਟੀ ਵੱਲੋਂ ਇਹ ਰਾਸ਼ਨ ਜਿਹੜਾ, ਇਹ ਜਿਹੜੀ ਕੁਦਰਤੀ ਮਾਰ ਪਈ ਆ, ਉਹਦੇ ਲੋਕਾਂ ਦਾ ਸਹਿਯੋਗ ਕਰਨ ਵਾਸਤੇ ਆਪਾਂ ਇੱਥੋਂ ਰਾਸ਼ਨ ਦੀ ਟਰਾਲੀ ਭਰ ਕੇ ਲੈ ਕੇ ਜਾ ਰਹੇ ਆ। ਇਹ ਸਾਰੀ ਯੋਗ ਅਗਵਾਈ ਹੈ ਜੀ ਇਹਦੀ ਗਗਨਦੀਪ ਸਿੰਘ ਦੀ ਲੇਹਲ ਕਰ ਰਹੇ ਪਏ।
ਅੱਜ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਹੜ੍ਹ ਆਏ ਨਾ, ਪਾਣੀ ਦੇ ਨਾਲ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ, ਜਿਹੜਾ ਪਾਣੀ ਬੜੇ ਵੱਡੇ ਪੱਧਰ ਤੇ ਪਿੰਡਾਂ 'ਚ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਬੱਤੀ ਬੰਦ ਆ, ਰਾਸ਼ਨ ਤੋਂ ਲੋਕ ਜਿਹੜੇ ਆ ਤਰਾਹੀ ਤਰਾਹੀ ਹੋ ਰਹੀ ਆ, ਬੱਚਿਆਂ ਦਾ ਨੁਕਸਾਨ ਹੋ ਰਿਹਾ। ਇਸੇ ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗਗਨਦੀਪ ਸਿੰਘ ਲੇਹਲ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਫੇਰ ਅਸੀਂ ਇੱਕ ਜਿਹੜੀ ਟਰਾਲੀ ਉੱਥੇ ਰਾਸ਼ਨ ਦੀ ਲੈ ਕੇ ਜਾ ਰਹੇ ਆ, ਜਿਹਦੇ ਵਿੱਚ ਸਾਡੇ ਸ਼ਹਿਰ ਦੇ ਸੀਨੀਅਰ ਵਾਈਸ ਪ੍ਰਧਾਨ ਨੋਨੀ ਖੋਸਲਾ ਜੀ, ਕੌਂਸਲਰ ਸਾਹਿਬਾਨ ਨਰੈਣ ਜੀ, ਵਾਈਸ ਪ੍ਰਧਾਨ ਕਮੇਟੀ ਦੀਪਕ ਅਰੋੜਾ ਜੀ, ਹੋਰ ਵੀ ਸਾਰੇ ਸਾਥੀ ਇੱਥੇ ਖੜੇ ਨੇ। ਸਾਰਿਆਂ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਜਦੋਂ ਦੇਖੋ, ਜਿਹੜੀ ਇਹ ਕੁਦਰਤ ਦੀ ਮਾਰ ਆ, ਇਹਦੇ ਨਾਲ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਉੱਥੇ ਸਹਿਯੋਗ ਕਰਨਾ ਚਾਹੀਦਾ। ਜਦੋਂ ਉੱਥੇ ਜਾ ਕੇ ਅਸੀਂ ਦੇਖਦੇ ਹਾਂ ਕੀ ਹਾਲਾਤ ਬਣੇ ਪਏ ਆ, ਤੇ ਮੈਂ ਕੁਝ ਦੁਕਾਨਦਾਰਾਂ ਨੂੰ ਵੀ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਦੁਕਾਨਦਾਰ ਇਸ ਆਫਤ ਦੀ ਮਾਰ, ਜਿੱਦਾਂ ਹੀ ਉੱਧਰ ਦੀਨਾਨਗਰ ਸਾਈਡ ਵੇਖਿਆ, ਹੋਰ ਸਾਈਡ ਵੇਖਿਆ, ਜਦੋਂ ਕੁਦਰਤ ਦੀ ਮਾਰ ਪੈਂਦੀ ਆ, ਸਾਨੂੰ ਜਿਹੜਾ ਸੌਦਾ ਉਹ ਸਸਤਾ ਦੇਣਾ ਚਾਹੀਦਾ, ਨਾ ਕਿ ਇਸ ਆਫਤ ਦੀ ਮਾਰ ਕਰਕੇ ਸੌਦੇ ਨੂੰ ਵਧਾਉਣਾ ਚਾਹੀਦਾ। ਦੂਸਰਾ, ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰਾ ਇਲਾਕਾ ਨਿਵਾਸੀਆਂ ਤੇ ਰਾਜਨੀਤਿਕ ਲੋਕਾਂ ਨੂੰ ਵੀ ਇਹ ਬੇਨਤੀ ਕਰਾਂਗਾ, ਫੋਟੋ ਸ਼ੂਟ ਕਰਾਉਣ ਨਾ ਜਾਣ ਉੱਥੇ, ਉੱਥੇ ਜਾ ਕੇ ਲੋਕਾਂ ਦੀ ਸਹਾਇਤਾ ਕਰਨ। ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਭਗਵੰਤ ਮਾਨ ਨੇ ਫੈਸਲਾ ਲਿਆ, ਸਰਕਾਰ ਨੇ, ਕੈਬਨਿਟ ਨੇ, ਕਿ ਜਿੰਨੇ ਐਮਐਲਏ ਆ ਇੱਕ ਇੱਕ ਸਾਲ ਦੀ ਜਿਹੜੀ ਤਨਖਾਹ ਦੇ ਰਹੇ ਨੇ, ਇਹ ਬੜਾ ਵਧੀਆ ਕਾਰਜ ਹੈ। ਪਰ ਹੋਰ ਵੀ ਸਰਕਾਰ ਨੂੰ ਜਿਹੜਾ ਵਾ ਇਹਨਾਂ ਦੀ ਮਦਦ ਕਰਨੀ ਚਾਹੀਦੀ। ਇਹਨਾਂ ਦੇ ਪੱਕੇ ਘਰ ਜਿੱਦਾਂ ਪਹਿਲਾਂ ਸੀ, ਜਿਨ੍ਹਾਂ ਦੇ ਘਰ ਉਜੜੇ ਆ, ਉਹਨਾਂ ਦੇ ਘਰ ਬਣਾ ਕੇ ਦੇਣੇ ਚਾਹੀਦੇ ਆ। ਜਾਨਵਰਾਂ ਦਾ ਬੁਰਾ ਹਾਲ ਹੈ, ਪਰ ਸਾਡਾ ਪੰਜਾਬ ਦੇ ਵਿੱਚ ਜਿਹੜਾ ਸਾਡਾ ਪੰਜਾਬ ਆ, ਪੰਜਾਬ ਦੇ ਲੋਕ ਜਿਹੜੇ ਆ ਵੱਧ ਚੜ ਕੇ ਉੱਥੇ ਜਾ ਕੇ ਮਦਦ ਕਰ ਰਹੇ ਨੇ। ਇਸੇ ਤਰ੍ਹਾਂ ਅੱਜ ਅਸੀਂ ਗਗਨਦੀਪ ਸਿੰਘ ਲੇਹਲ ਦੀ ਅਗਵਾਈ ਦੇ ਵਿੱਚ ਉੱਥੇ ਜਾ ਰਹੇ ਹਾਂ। ਇ- ਇਸੇ ਤਰ੍ਹਾਂ ਇਸੇ ਇਸੇ ਤਰ੍ਹਾਂ ਉਦੋਂ ਆਪਾਂ ਮਕੋੜਾ ਪੱਤਨ ਟਾਂਡਾ ਗਏ ਸੀ, ਅੱਜ ਨਵਾਂ ਟਾਂਡਾ, ਜਿਹੜਾ ਨਵਾਂ ਚੰਡੀਗੜ੍ਹ ਟਾਂਡਾ, ਅੱਜ ਉੱਥੇ ਜਾ ਰਹੇ ਆ ਦੀਨਾਨਗਰ ਸਾਈਡ। ਤੇ ਕੱਲ ਤੋਂ ਅਸੀਂ ਜਿਹੜਾ ਵਾ ਡੇਰਾ ਬਾਬਾ ਨਾਨਕ ਦਾ ਰੂਟ ਫੜਾਂਗੇ, ਕਿਉਂਕਿ ਹਾਲਾਤ ਬਹੁਤ ਉੱਥੇ ਬੱਤਰ ਤੋਂ ਬੱਤਰ। ਅੱਜ ਫਿਰ ਪਾਣੀ ਆਉਣ ਦੀ ਬੜੀ ਸੰਭਾਵਨਾ ਉੱਥੇ।